ਬਸ ਉਹਦੀਆਂ ਨਾ ਬਾਹਲੀਆਂ ਗੱਲਾਂ ਕਰਿਆ ਕਰੋ।
ਹਾਏ, ਵੀਰਾ ਆ ਗਿਆ।
ਹੂੰ ਠੀਕ ਹੈ, ਆ ਲੈ ਭੈਣੇ, ਮੰਮੀ ਨੂੰ ਤਾਂ ਆਈ ਨਹੀਂ, ਮੈਂ ਹੀ ਆ।
ਸਤਿ ਸ਼੍ਰੀ ਅਕਾਲ ਵੀਰੇ। ਚੱਲ ਕੋਈ ਨਹੀਂ, ਆ ਜਾ। ਹੋਰ ਕੀ ਵੀਰੇ, ਅਚਾਨਕ ਹੀ ਮੀਂਹ ਪੈਣ ਲੱਗ ਗਿਆ। ਬੈਠੋ, ਮੈਂ ਪਾਣੀ ਲੈ ਕੇ ਆਈ। ਆਹ ਲਓ ਵੀਰੇ, ਪਾਣੀ ਪੀਓ। ਹੋਰ ਬੇਬੇ ਬਾਪੂ ਵਰਗੇ ਠੀਕ ਸੀ ਸਾਰੇ?
ਹਾਂ ਹਾਂ, ਸਾਰੇ ਵਧੀਆ ਭੈਣੇ।
ਕੰਮ ਕਾਰ ਕਿਵੇਂ ਚੱਲੀ ਜਾਂਦਾ?
ਵਧੀਆ ਚੱਲਿਆ ਜਾਂਦਾ ਭੈਣੇ।
ਮੈਂ ਵੀ ਡਿੱਕੀ ਜਾਂਦੀ ਸੀ ਵੀਰੇ ਵੀ ਸਭ ਦੇ ਸੰਧਾਰੇ ਆ ਗਏ, ਮੇਰਾ ਕਿ ਲੇਟ ਹੋ ਗਿਆ।
ਹੋਰ ਮੈਨੂੰ ਮੰਮੀ ਕਹਿੰਦੀ ਤੂੰ ਹੀ ਫੜਾ ਕੇ ਸੰਧਾਰਾ ਕੁੜੀ ਦਾ।
ਅੱਛਾ।
ਤਾਂ ਕਰਕੇ ਮੈਂ ਚੱਲ ਮੈਂ ਜਾਵਾਂ। ਮੀਂਹ ਪਈ ਪਈ ਜਾਂਦਾ, ਦੋ ਦਿਨ ਹੋ ਗਏ।
ਹਾਂ, ਉਰੇ ਵੀ ਇਹੀ ਹਾਲ ਆ।
ਹੂੰ, ਵਾਹਵਾ ਸੀ ਭੈਣੇ, ਪੁੱਛ ਲਾ, ਮੀਂਹ ਸਾਰੇ ਕੱਪੜੇ ਖਰਾਬ ਹੋ ਗਏ ਦੇਖ ਲੈ।
ਚੱਲ ਕੋਈ ਨਾ।